ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਐਂਡ JESUS CHRIST MINISTRY ਵੱਲੋਂ ਜੈ ਮਸੀਹ ਦੀ। ਮੈਂ ਇਵੈਂਜਲਿਸਟ ਰਾਜ। ਅੱਜ ਫੇਰ ਆਪਾਂ ਪ੍ਰਭੂ ਦੇ ਵਿੱਚ ਵਚਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਸਿੱਖਾਂਗੇ, ਕਿਸ ਤਰ੍ਹਾਂ ਪ੍ਰਭੂ ਦਾ ਵਚਨ ਅੱਜ ਫਿਰ ਤੁਹਾਡੇ ਅਤੇ ਮੇਰੇ ਨਾਲ ਗੱਲਬਾਤ ਕਰਦਾ ਹੈ। ਹਾਲੇਲੂਇਆ। ਅੱਜ ਆਪਾਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਕਿਸ ਤਰ੍ਹਾਂ ਪ੍ਰਭੂ ਦੀ ਬਾਣੀ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਕੰਮ ਕਰਦੀ ਹੈ। ਹਾਲੇਲੂਇਆ। ਔਰ ਜਿਹੜਾ ਪ੍ਰਭੂ ਦੇ ਵਚਨ ਹੈ, ਜਿਹੜੀ ਪ੍ਰਭੂ ਦੀ ਬਾਣੀ ਹੈ, ਉਹਨੂੰ ਇੱਕ ਸੀਡ, ਇੱਕ ਬੀਜ ਦਾ ਰੂਪ ਦਿੱਤਾ ਗਿਆ ਹੈ। ਹਾਲੇਲੂਇਆ। ਉਹ ਬੀਜ ਕਿੰਨਾ ਕੁ ਤੁਹਾਡੇ ਅਤੇ ਮੇਰੇ ਅੰਦਰ ਕੰਮ ਕਰਦਾ ਹੈ, ਉਹ ਅੱਜ ਆਪਾਂ ਪ੍ਰਭੂ ਦੀ ਬਾਣੀ ਦੇ ਵਿੱਚੋਂ ਸਿੱਖਾਂਗੇ। ਹਾਲੇਲੂਇਆ। ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਵਾਰ-ਵਾਰ ਪਾਪ ਕਰਦੇ ਹਾਂ, ਲੇਕਿਨ ਪ੍ਰਭੂ ਦਾ ਵਚਨ ਜਿਹੜਾ ਹੈ, ਪ੍ਰਭੂ ਦੀ ਜਿਹੜੀ ਪਵਿੱਤਰ ਬਾਣੀ ਹੈ, ਉਹ ਕੀ ਕਹਿੰਦੀ ਹੈ ਕਿ ਕਿਸ ਤਰ੍ਹਾਂ ਪ੍ਰਭੂ ਦਾ ਬੀਜ ਜਿਹੜਾ ਹੈ, ਉਹਦੇ ਜਿਹੜੇ ਸ਼ਬਦ ਨੇ, ਉਹਦੀ ਜਿਹੜੀ ਬਾਣੀ ਹੈ, ਅਸੀਂ ਉਸ ਦੀ ਸੰਤਾਨ ਕਿਸ ਤਰ੍ਹਾਂ ਬਣ ਸਕਦੇ ਹਾਂ। ਹਾਲੇਲੂਇਆ। ਪ੍ਰਭੂ ਦੇ ਵਚਨ ਦੇ ਵਿੱਚੋਂ ਪੜ੍ਹਾਂਗੇ ਪਹਿਲਾ ਯੂਹੰਨਾ ਉਹਦਾ ਤਿੰਨ ਅਧਿਆਏ ਉਹਦੀ ਨੌ ਆਇਤ ਮੈਂ ਤੁਹਾਡੇ ਵਾਸਤੇ ਪੜ੍ਹਾਂਗਾ, ਫਿਰ ਆਪਾਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ। ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਹੋਇਆ ਹੈ, ਹਰ ਕੋਈ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਹੈ ਪਾਪ ਨਹੀਂ ਕਰਦਾ ਹੈ। ਹਾਲੇਲੂਇਆ। ਇੱਥੇ ਪ੍ਰਭੂ ਦਾ ਵਚਨ ਸਿੱਧੇ ਤੇ ਸਪਸ਼ਟ ਤੌਰ ਤੇ ਤੁਹਾਨੂੰ ਤੇ ਮੈਨੂੰ ਇਸ ਗੱਲ ਦੀ ਹਦਾਇਤ ਜਾਂ ਚੇਤਾਵਨੀ ਜਾਂ ਵਾਰਨਿੰਗ ਦਿੰਦਾ ਹੈ। ਕਹਿੰਦਾ ਜਿਹੜਾ ਹਰ ਕੋਈ ਜਿਹੜਾ ਪ੍ਰਭੂ ਤੋਂ ਜੰਮਿਆ ਹੈ ਉਹ ਪਾਪ ਨਹੀਂ ਕਰਦਾ। ਹਾਲੇਲੂਇਆ। ਇਹ ਤੁਹਾਨੂੰ ਤੇ ਮੈਨੂੰ ਦੇਖਣਾ ਪਵੇਗਾ, ਆਪਣੇ ਜੀਵਨ ਦੇ ਵੱਲ ਝਾਤ ਮਾਰਨੀ ਪਵੇਗੀ, ਆਪਣੇ ਆਪ ਨੂੰ ਟੈਸਟੀਫਾਈ ਕਰਨਾ ਪਵੇਗਾ, ਆਪਣੇ ਆਪ ਦਾ ਨਿਰੀਖਣ ਕਰਨਾ ਪਵੇਗਾ ਕਿ ਅਸੀਂ ਸੱਚਮੁੱਚ ਪਰਮੇਸ਼ਵਰ ਤੋਂ ਜੰਮੇ ਹਾਂ। ਪਰਮੇਸ਼ਵਰ ਦਾ ਖੂਨ, ਪਰਮੇਸ਼ਵਰ ਦਾ ਬੀਜ ਤੁਹਾਡੇ ਅਤੇ ਮੇਰੇ ਵਿੱਚ ਕੰਮ ਕਰਦਾ ਹੈ। ਹਾਲੇਲੂਇਆ। ਅੱਗੇ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਹੈ, ਕਿਉਂ ਜੋ ਉਸ ਦਾ ਬੀ ਉਸ ਵਿੱਚ ਰਹਿੰਦਾ ਹੈ। ਹਾਲੇਲੂਇਆ। ਇੰਗਲਿਸ਼ ਵਿੱਚ ਬੀਜ ਨੂੰ ਕੀ ਕਿਹਾ ਗਿਆ? ਸੀਡ। ਔਰ ਇੰਗਲਿਸ਼ ਦੇ ਵਿੱਚ ਜਿਹੜਾ ਸੀਡ ਹੈ, ਉਹ ਗ੍ਰੀਕ ਭਾਸ਼ਾ ਦੇ ਵਿੱਚੋਂ ਆਇਆ ਹੈ, ਜਿਹਦਾ ਮੀਨਸ ਸਪਰਮਾ, ਜਿਹਦਾ ਸਪਰਮ ਤੋਂ ਸਪਰਮਾ ਤੋਂ ਬਣਿਆ ਸਪਰਮ। ਜਿਵੇਂ ਇੱਕ ਇਸ ਇੱਕ ਮਨੁੱਖ ਅਤੇ ਇਸਤਰੀ, ਹਸਬੈਂਡ ਅਤੇ ਵਾਈਫ, ਜਦੋਂ ਇੱਕ ਦੂਸਰੇ ਨਾਲ ਸਬੰਧ ਬਣਾਉਂਦੇ ਨੇ, ਉਹਦੇ ਸਪਰਮ ਦੇ ਵਿੱਚੋਂ ਜਿਹੜਾ ਇੱਕ ਬੱਚਾ ਜਾਂ ਬੱਚੀ ਪੈਦਾ ਹੁੰਦੀ ਹੈ, ਉਸ ਤਰ੍ਹਾਂ ਦਾ ਬੀਜ, ਉਹ ਸਪਰਮਾ, ਉਹ ਬੀਜ ਤੁਹਾਡੇ ਅਤੇ ਮੇਰੇ ਵਿੱਚ ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਗ੍ਰਹਿਣ ਕਰਦੇ ਹਾਂ, ਉਹ ਬਚਨ ਦਾ ਬੀਜ ਤੁਹਾਡੇ ਅਤੇ ਮੇਰੇ ਵਿੱਚ ਪੈਦਾ ਹੋ ਜਾਂਦਾ ਹੈ। ਹਾਲੇਲੂਇਆ। ਅਸੀਂ ਫਿਜ਼ੀਕਲੀ ਤੇ ਆਪਣੇ ਪਿਤਾ ਦੀ ਸੰਤਾਨ ਹਾਂ, ਲੇਕਿਨ ਅਧਿਆਤਮਿਕ ਤੌਰ ਤੇ, ਸਪਿਰਚੁਅਲੀ ਅਸੀਂ ਕੀ ਹੁੰਨੇ ਆ? ਅਸੀਂ ਪ੍ਰਭੂ ਯਿਸੂ ਮਸੀਹ ਔਰ ਪਰਮੇਸ਼ਵਰ ਦੀ ਸੰਤਾਨ ਬਣ ਜਾਂਦੇ ਹਾਂ। ਹਾਲੇਲੂਇਆ। ਜਿਹੜਾ ਪਰ ਸ਼ਬਦ ਸੀਡ ਹੈ, ਉਹ ਗ੍ਰੀਕ ਭਾਸ਼ਾ ਦਾ ਸ਼ਬਦ ਹੈ ਸਪਰਮਾ, ਜਿਸ ਨੂੰ ਅੱਗੇ ਸਪਰਮ ਅਸੀਂ ਬੋਲ ਦਿੰਦੇ ਹਾਂ। ਜਦੋਂ ਹਸਬੈਂਡ ਵਾਈਫ ਗ੍ਰਸਤ ਕਰਦੇ ਨੇ ਇੱਕ ਦੂਸਰੇ ਨਾਲ, ਤੇ ਉਹਦੇ ਸੀਡ ਦੇ ਵਿੱਚੋਂ ਜਿਹੜਾ ਬੱਚਾ ਪੈਦਾ ਹੁੰਦਾ ਹੈ, ਉਹ ਉਸ ਮੇਲ ਦਾ ਪੁੱਤਰ ਅਖਵਾਉਂਦਾ ਹੈ। ਹਾਲੇਲੂਇਆ। ਕੀ ਹੋਵੇਗਾ? ਇਸੇ ਤਰ੍ਹਾਂ ਪਰਮੇਸ਼ਵਰ ਦਾ ਬੀਜ ਤੇ ਤੁਹਾਡਾ ਪਰਮੇਸ਼ਵਰ ਦਾ ਬੀਜ, ਪਰਮੇਸ਼ਵਰ ਦਾ ਸਪਰਮਾ ਔਰ ਸੀਡ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਹੈ। ਹਾਲੇਲੂਇਆ। ਪ੍ਰਭੂ ਦਾ ਵਚਨ ਕਹਿੰਦਾ ਹੈ, ਫਿਰ ਮੈਂ ਤੁਹਾਡੇ ਵਾਸਤੇ ਪੜਾਂਗਾ, ਹਰ ਕੋਈ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਹੈ। ਹਾਲੇਲੂਇਆ। ਕੀ ਉਹ ਸੀਡ, ਉਹ ਬੀਜ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਹੈ? ਤੁਹਾਡੇ ਅਤੇ ਮੇਰੇ ਹਿਰਦੇ ਦੇ ਵਿੱਚ ਪ੍ਰਭੂ ਦਾ ਬੀਜ ਉਗਿਆ ਹੋਇਆ ਹੈ। ਹਾਲੇਲੂਇਆ। It means ਕੀ ਤੁਹਾਡੀਆਂ ਤੇ ਮੇਰੀਆਂ ਰਗਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਬੀਜ ਦੌੜਦਾ ਹੈ, ਸਪਰਮਾ ਦੌੜਦਾ ਹੈ? ਹਾਲੇਲੂਇਆ। ਸਪਰਮ ਦੌੜਦੇ ਹਨ? ਇਹ ਤੁਹਾਨੂੰ ਅਤੇ ਮੈਨੂੰ ਸੋਚਣਾ ਪਵੇਗਾ, ਕਿਉਂਕਿ ਪ੍ਰਭੂ ਦਾ ਵਚਨ ਸਿੱਧੇ ਤੌਰ ਤੇ ਕਹਿੰਦਾ ਹੈ, ਜਿਹੜਾ ਪਰਮੇਸ਼ਵਰ ਤੋਂ ਜੰਮਿਆ ਹੈ, it means ਉਹਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਬੀਜ ਹੁੰਦਾ ਹੈ। ਹਾਲੇਲੂਇਆ। ਅੱਗੇ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਪੜਾਂਗੇ, ਕਿਉਂ ਜੋ ਉਹਦਾ ਬੀ ਉਸ ਵਿੱਚ ਰਹਿੰਦਾ ਹੈ ਅਤੇ ਉਹ ਪਾਪ ਨਹੀਂ ਕਰ ਸਕਦਾ, ਇਸ ਲਈ ਜੋ ਉਹ ਪਰਮੇਸ਼ਵਰ ਤੋਂ ਜੰਮਿਆ ਹੈ। ਹਾਲੇਲੂਇਆ। ਪ੍ਰਭੂ ਦੇ ਵਿੱਚ ਭੈਣੋ ਅਤੇ ਭਰਾਓ, ਤੁਹਾਡਾ ਤੇ ਮੇਰਾ ਜਨਮ ਉਦੋਂ ਹੋਇਆ ਹੈ ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਹਿਰਦੇ ਦੇ ਵਿੱਚ ਗ੍ਰਹਿਣ ਕਰਦੇ ਹਾਂ, ਜਦੋਂ ਉਹਦੀ ਸਲੀਬ ਚੁੱਕ ਕੇ ਉਹਦੇ ਪਿੱਛੇ ਤੁਰ ਤੁਰਦੇ ਹਾਂ, ਜਦੋਂ ਉਸ ਦਾ ਹੁਕਮ ਮੰਨ ਕੇ ਅਸੀਂ ਆਪਣੀ ਇੱਛਾ ਨਹੀਂ ਲੇਕਿਨ ਆਪਣੇ ਪਿਤਾ ਪਰਮੇਸ਼ਵਰ ਯਿਸੂ ਦੀ ਇੱਛਾ ਨੂੰ ਪੂਰਾ ਕਰਦੇ ਹਾਂ। ਹਾਲੇਲੂਇਆ। ਜਿਸ ਤਰ੍ਹਾਂ ਸਾਡਾ ਬਾਪ ਕਰੇਗਾ, ਜਿਸ ਤਰ੍ਹਾਂ ਸਾਡਾ ਪਿਤਾ ਕਰੇਗਾ, ਅਸੀਂ ਉਹਦੀ ਕੀ ਕਰਾਂਗੇ? ਨਕਲ ਕਰਾਂਗੇ। ਹਾਲੇਲੂਇਆ। ਜੇ ਸੱਚਮੁੱਚ ਪ੍ਰਭੂ ਦਾ ਬੀਜ, ਪ੍ਰਭੂ ਦਾ ਸਪਰਮ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਹੈ, ਤਾਂ ਅਸੀਂ ਕੀ ਕਰਾਂਗੇ? ਅਸੀਂ ਆਪਣੇ ਪ੍ਰਭੂ ਯਿਸੂ ਮਸੀਹ ਦੇ, ਉਸ ਖੁਦਾਵੰਦ ਦੇ, ਉਸ ਅਵਿਨਾਸ਼ੀ ਪਰਮੇਸ਼ਵਰ ਦੇ, ਉਸ ਅਜਨਮੇ ਪਰਮੇਸ਼ਵਰ ਦੇ ਰਸਤਿਆਂ ਉੱਤੇ ਚੱਲਾਂਗੇ। ਹਾਲੇਲੂਇਆ। ਉਸ ਦੇ ਦੱਸੇ ਹੋਏ ਮਾਰਗਾਂ ਉੱਤੇ, ਉਹਦੀ ਦੱਸੀ ਹੋਈ ਬਾਣੀ ਉੱਤੇ, ਉਸ ਦੇ ਦੱਸੇ ਹੋਏ ਪਵਿੱਤਰ ਵਚਨਾਂ ਦੇ ਅਨੁਸਾਰ ਬਾਕੀ ਦਾ ਜੀਵਨ ਬਤੀਤ ਕਰਾਂਗੇ। ਹਾਲੇਲੂਇਆ। ਅਤੇ ਪਾਪ ਨਹੀਂ ਕਰਾਂਗੇ। ਪਾਪ ਹੋ ਸਕਦਾ ਹੈ, ਲੇਕਿਨ ਜਿਹੜੇ ਲੋਕ ਪ੍ਰਭੂ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਸੱਚਮੁੱਚ ਪ੍ਰਭੂ ਦਾ ਬੀਜ ਹੈ, ਉਹ ਲਗਾਤਾਰ ਮੀਨਸ ਕੰਟੀਨਿਊਸ ਪਾਪ ਨਹੀਂ ਕਰਨਗੇ। ਹਾਲੇਲੂਇਆ। ਉਹ ਲਗਾਤਾਰ ਪਾਪ ਦੇ ਵਿੱਚ ਨਹੀਂ ਰਹਿਣਗੇ। ਹਾਲੇਲੂਇਆ। ਕਿਉਂਕਿ ਉਹਨਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਬੀਜ ਹੈ ਅਤੇ ਉਹ ਪ੍ਰਭੂ ਯਿਸੂ ਮਸੀਹ ਦੇ ਤੋਂ ਜਨਮੇ ਨੇ। ਹਾਲੇਲੂਇਆ। ਜਦੋਂ ਅਸੀਂ ਬਪਤਿਸਮਾ ਲੈਂਦੇ ਹਾਂ, ਸਾਡਾ ਪੁਰਾਣਾ ਮਨੁੱਖ ਜਿਹੜਾ ਹੈ ਉਹ ਮਰ ਜਾਂਦਾ ਹੈ। ਜਦੋਂ ਅਸੀਂ ਪਾਣੀ ਦੇ ਵਿੱਚ ਡੁਬਕੀ ਲਾ ਕੇ ਉੱਪਰ ਨੂੰ ਉੱਠਦੇ ਹਾਂ, ਅਸੀਂ ਪ੍ਰਭੂ ਦੇ ਵਿੱਚ ਕੀ ਲੈਂਦੇ ਹਾਂ? ਨਵਾਂ ਜਨਮ ਲੈਂਦੇ ਹਾਂ। ਹਾਲੇਲੂਇਆ। ਤਾਂ ਹੀ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਹੈ ਕਿ ਪੁਰਾਣੀਆਂ ਗੱਲਾਂ ਬੀਤ ਗਈਆਂ। ਹਾਲੇਲੂਇਆ। ਸੱਚਮੁੱਚ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦਾ ਕਲਾਮ, ਉਹਦੀ ਬਾਣੀ ਇੱਕ ਅਦਭੁਤ ਤਰੀਕੇ ਦਾ ਨਾਲ ਤੁਹਾਡੇ ਅਤੇ ਮੇਰੇ ਨਾਲ ਗੱਲਬਾਤ ਕਰਦੀ ਹੈ। ਹਾਲੇਲੂਇਆ। ਉਸ ਬੀਜ ਨੂੰ ਫੁੱਲਣ ਦਿਓ, ਵਧਣ ਦਿਓ, ਤਾਂ ਕਿ ਹੋਰ ਵੀ ਉਸ ਬੀਜ ਨੂੰ ਵੇਖਣ ਅਤੇ ਪ੍ਰਭੂ ਯਿਸੂ ਮਸੀਹ ਨੂੰ ਗ੍ਰਹਿਣ ਕਰਨ। ਹਾਲੇਲੂਇਆ। ਜੇ ਸੱਚਮੁੱਚ ਪ੍ਰਭੂ ਦਾ ਬੀਜ ਸਾਡੀ ਜ਼ਿੰਦਗੀ ਦੇ ਵਿੱਚ ਹੈ ਤੇ ਅਸੀਂ ਲਗਾਤਾਰ ਪਾਪ ਨਹੀਂ ਕਰਾਂਗੇ। ਹਾਲੇਲੂਇਆ। ਕਿਉਂਕਿ ਪ੍ਰਭੂ ਦਾ ਵਚਨ ਕਹਿੰਦਾ ਹੈ, ਕਿਉਂ ਜੋ ਉਸ ਦਾ ਬੀਜ ਉਸ ਵਿੱਚ ਰਹਿੰਦਾ ਹੈ ਅਤੇ ਉਹ ਪਾਪ ਨਹੀਂ ਕਰ ਸਕਦਾ, ਇਸ ਲਈ ਜੋ ਉਹ ਪਰਮੇਸ਼ਵਰ ਤੋਂ ਜੰਮਿਆ ਹੋਇਆ ਹੈ। ਹਾਲੇਲੂਇਆ। ਸੱਚਮੁੱਚ ਪ੍ਰਭੂ ਦੇ ਵਿੱਚ ਭੈਣੋ ਅਤੇ ਭਰਾਓ, ਤੁਹਾਡਾ ਤੇ ਮੇਰਾ ਜੀਵਨ ਆਪਦਾ ਨਹੀਂ ਹੈ। ਤਾਂ ਅਸੀਂ ਆਪਣੇ ਜੀਵਨ ਤੇ ਹੰਕਾਰ ਨਹੀਂ ਕਰ ਸਕਦੇ। ਸਾਨੂੰ ਮਾਣ ਨਹੀਂ ਹੋਣਾ ਮਾਣ ਨਹੀਂ ਹੋਣਾ ਚਾਹੀਦਾ। ਸਾਨੂੰ ਮਾਣ ਹੋਣਾ ਚਾਹੀਦਾ ਹੈ ਪ੍ਰਭੂ ਯਿਸੂ ਮਸੀਹ ਦੇ ਉੱਤੇ, ਜਿਹਨੇ ਤੁਹਾਨੂੰ ਤੇ ਮੈਨੂੰ ਇੱਕ ਸਵਰਗ ਵਾਲਾ ਜੀਵਨ ਦੇਣਾ ਹੈ। ਹਾਲੇਲੂਇਆ। ਜਿਹਨੇ ਤੁਹਾਡੇ ਅਤੇ ਮੇਰੇ ਨਾਲ ਅਨੰਤ ਤੱਕ ਰਹਿਣਾ ਹੈ।
ਹਾਲੇਲੂਇਆ। ਇਸ ਲਈ ਉਸ ਅਜਨਮੇ ਪਰਮੇਸ਼ਵਰ ਦੀ, ਉਸ ਅਵਿਨਾਸ਼ੀ ਪਰਮੇਸ਼ਵਰ ਦੀ ਤੁਹਾਨੂੰ ਤੇ ਮੈਨੂੰ ਆਰਾਧਨਾ ਕਰਨੀ ਚਾਹੀਦੀ ਹੈ। ਹਾਲੇਲੂਇਆ। ਆਓ ਮੇਰੇ ਨਾਲ ਅੱਖਾਂ ਬੰਦ ਕਰੀਏ ਅਤੇ ਪ੍ਰੇ ਕਰੀਏ। ਪ੍ਰਭੂ ਜੀ, ਤੇਰਾ ਧੰਨਵਾਦ, ਤੇਰਾ ਸ਼ੁਕਰ ਪ੍ਰਭੂ ਜੀ ਇਸ ਬਾਣੀ ਵਾਸਤੇ। ਸੱਚਮੁੱਚ ਪ੍ਰਭੂ, ਅਸੀਂ ਤੇਰੇ ਤੋਂ ਜਨਮੇ ਹਾਂ ਤੇ ਅਸੀਂ ਲਗਾਤਾਰ ਜਿਹੜਾ ਹੈ ਪਾਪ ਨਹੀਂ ਕਰ ਸਕਦੇ। ਹਾਲੇਲੂਇਆ। ਕਿਉਂਕਿ ਸਾਡਾ ਜਨਮ ਤੁਹਾਡੇ ਤੋਂ ਹੋਇਆ ਹੈ ਪ੍ਰਭੂ ਜੀ, ਅਸੀਂ ਤੁਹਾਡੀ ਸੰਤਾਨ ਹਾਂ। ਪ੍ਰਭੂ ਜੀ, ਅਸੀਂ ਅਣਜਾਣੇ ਜਾਂ ਜਾਣੇ ਵਿੱਚ ਪਾਪ ਕਰਦੇ ਹਾਂ, ਪ੍ਰਭੂ ਜੀ ਸਾਡੇ ਪਾਪ ਖਿਮਾ ਕਰੋ। ਉਸ ਬੀਜ ਨੂੰ ਉੱਗਣ ਦਿਓ ਪ੍ਰਭੂ ਜੀ, ਉਸ ਨੂੰ ਪਵਿੱਤਰ ਆਤਮਾ ਦੀ ਬਦਾਰੀ ਦੇ ਵਿੱਚ ਹੋਰ ਲੈ ਕੇ ਆਓ, ਤਾਂ ਕਿ ਪ੍ਰਭੂ ਜੀ ਅਸੀਂ ਲਗਾਤਾਰ ਪਾਪ ਦੇ ਵਿੱਚ ਨਾ ਰਹੀਏ। ਅਸੀਂ ਇੱਕ ਪਵਿੱਤਰਤਾਈ ਵਾਲਾ ਜੀਵਨ ਤੁਹਾਡੇ ਹੁਕਮਾਂ ਦੇ ਅਨੁਸਾਰ, ਤੁਹਾਡੀ ਇੱਛਾ ਦੇ ਅਨੁਸਾਰ ਬਿਤਾਈਏ ਪ੍ਰਭੂ ਜੀ। ਪ੍ਰਭੂ ਜੀ, ਮੇਰੀ ਪ੍ਰਾਰਥਨਾ ਨੂੰ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਪ੍ਰਭੂ ਜੀ ਤੁਹਾਡੇ ਪਵਿੱਤਰ ਤੇ ਜਲਾਲੀ ਨਾਮ ਨਾਲ ਮੰਗਦਾ ਹਾਂ। ਆਮੀਨ, ਆਮੀਨ। Hallelujah. God bless you all.